ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਜਿਸ ਫਿਲਮ ਦੀ ਗੱਲ ਕਰਨ ਲੱਗੇ ਹਾਂ, ਉਹ ਹੈ ਫਿਲਮ ਸ਼ਾਇਰ। ਸ਼ਾਇਰ ਫਿਲਮ ਉਦੇ ਪ੍ਰਤਾਪ ਨੇ ਡਾਇਰੈਕਟ ਕੀਤੀ ਹੈ ਤੇ ਜਗਦੀਪ ਵੜਿੰਗ ਦੀ ਲਿਖੀ ਹੋਈ ਹੈ। ਇਸ ਵਿੱਚ ਮੇਨ ਲੀਡ ਦੇ ਵਿੱਚ ਨੇ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ। ਇਹਨਾਂ ਦੀ ਜੋੜੀ ਦੀਆਂ ਪਹਿਲਾਂ ਵੀ ਬਹੁਤ ਸਾਰੀਆਂ ਕਮਾਲ ਦੀਆਂ ਫਿਲਮਾਂ ਆ ਚੁੱਕੀਆਂ ਨੇ, ਜਿਵੇਂ ਕਿ ਕਲੀ ਜੋਟਾ ਬਹੁਤ ਕਮਾਲ ਦੀ, ਦਰਸ਼ਕਾਂ ਨੂੰ ਖੂਬ ਪਸੰਦ ਆਈ ਸੀ। ਉਸੇ ਤਰ੍ਹਾਂ ਹੀ ਇਸ ਜੋੜੀ ਦੀ ਮੁਹੱਬਤ ਦੀ ਬਾਤ ਪਾਉਂਦੀ ਫਿਲਮ ਸ਼ਾਇਰ ਹੈ। ਸ਼ਾਇਰਾਂ ਦੀ, ਕਿਤਾਬਾਂ ਦੀ ਤੇ ਸੰਗੀਤ ਦੀ ਦੁਨੀਆ ਨੂੰ ਮੁਹੱਬਤ ਕਰਨ ਵਾਲੇ ਲੋਕਾਂ ਦੀ ਖਾਸ ਪਸੰਦੀਦਾ ਫਿਲਮ ਬਣੂਗੀ ਸ਼ਾਇਰ। ਇਸ ਫਿਲਮ O T T platform ਚੌਪਾਲ ਦੇ ਉੱਤੇ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਸਾਰੇ ਦੇਖ ਸਕਦੇ ਹੋ। ਤੇ ਖਾਸ ਕਰ ਜੋ ਲੋਕ ਮੁਹੱਬਤ ਨੂੰ ਮੁਹੱਬਤ ਕਰਨਾ ਜਾਣਦੇ ਨੇ ਤੇ ਸੰਗੀਤ ਨੂੰ ਮੁਹੱਬਤ ਕਰਦੇ ਨੇ, ਕਿਤਾਬਾਂ ਨੂੰ ਮੁਹੱਬਤ ਕਰਦੇ ਨੇ, ਕਲਾ ਨੂੰ ਮੁਹੱਬਤ ਕਰਦੇ ਨੇ, ਉਹਨਾਂ ਲੋਕਾਂ ਦੀ ਖਾਸ ਪਸੰਦ ਹੈ ਫਿਲਮ ਸ਼ਾਇਰ। ਇਸ ਦੇ ਵਿੱਚ ਕੀ ਹੁੰਦਾ ਹੈ ਕਿ ਸੱਤਾ ਤੇ ਸੀਰੋ ਨਾਂ ਦੇ ਦੋ ਮੇਨ ਲੀਡ ਨੇਗੇ, ਉਹਨਾਂ ਦੀ ਮੁਹੱਬਤ ਦੀ ਬਾਤ ਪਾਉਂਦੀ ਹੈ। ਤੇ ਖਾਸ ਗੱਲ ਇਹ ਹੈ ਕਿ ਉਸ ਮੁਹੱਬਤ ਨੂੰ ਪ੍ਰਾਪਤ ਕਰਨਾ ਹੀ ਮੁਹੱਬਤ ਨਹੀਂ ਹੁੰਦੀ, ਉਸ ਮੁਹੱਬਤ ਲਈ ਜੀਣਾ ਹੀ ਸ਼ਾਇਰ ਫਿਲਮ ਜਿਹੜੀ ਹੈ ਉਹ ਸਿਖਾਉਂਦੀ ਹੈ। ਇਸ ਦੇ ਵਿੱਚ ਮੇਨ ਕਲਾਕਾਰਾਂ ਨੇ ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਦੀ ਤਾਂ ਗੱਲ ਕਾਫੀ ਵੱਖਰੀ ਹੀ ਹੈ। ਇਸ ਦੇ ਨਾਲ ਨਾਲ ਜਿਹੜੇ ਸਭ ਕਲਾਕਾਰ ਨੇਗੇ, ਉਹਨਾਂ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਤੇ ਸੰਗੀਤ ਇਸ ਫਿਲਮ ਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਕਿਰਦਾਰ ਦੇ ਤੌਰ ਤੇ ਉੱਭਰਦਾ ਤੇ ਸੰਗੀਤ ਆਪਣੇ ਆਪ ਦੇ ਵਿੱਚ ਇੱਕ ਕਿਰਦਾਰ ਬਣ ਜਾਂਦਾ ਹੈ। ਖਾਸ ਕਰ ਸੀਰੋ ਦੇ ਵੱਲੋਂ ਦਿੱਤੇ ਹੋਏ ਬੋਲ, ਭਾਵ ਕਿ ਸ਼ਾਇਰੀ ਦੇ ਰੂਪ ਵਿੱਚ ਜੋ ਉਹ ਬੋਲ ਦਿੰਦੀ ਹੈ ਤੇ ਉਹ ਬੋਲ ਹੀ ਆਪਣੇ ਆਪ ਦੇ ਵਿੱਚ ਇੱਕ ਕਿਰਦਾਰ ਬਣ ਜਾਂਦੇ ਨੇ ਜਿਹੜੇ ਫਿਲਮ ਨੂੰ ਅੱਗੇ ਲੈ ਕੇ ਜਾਂਦੇ ਹੈ। ਹੁਣ ਜੇਕਰ ਗੱਲ ਕਰੀਏ ਇਸ ਫਿਲਮ ਦੀ ਕਹਾਣੀ ਦੀ, ਤਾਂ ਵਨ ਲਾਈਨ ਦੇ ਵਿੱਚ ਜੇ ਕਹਿਣਾ ਹੋਵੇ ਤਾਂ ਉਹ ਇਹ ਹੈ ਕਿ ਸੱਤਾ ਨਾਂ ਦਾ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਹੁੰਦਾ ਹੈ ਤੇ ਜਿਹੜਾ ਸੀਰੋ ਨੂੰ ਬਹੁਤ ਜ਼ਿਆਦਾ ਮੁਹੱਬਤ ਕਰਦਾ ਤੇ ਉਹਦੀ ਮੁਹੱਬਤ ਦੇ ਵਿੱਚ ਪੈ ਜਾਂਦਾ ਤੇ ਉਸ ਮੁਹੱਬਤ ਦੇ ਲਈ ਹੀ ਉਹ ਸੰਗੀਤ ਸਿੱਖਣਾ ਸ਼ੁਰੂ ਕਰਦਾ ਹੈ, ਸ਼ੇਰੋ ਸ਼ਾਇਰੀ ਸਿੱਖਣੀ ਜਿਹੜੀ ਆ ਉਹ ਸ਼ੁਰੂ ਕਰਦਾ ਤੇ ਫਿਰ ਉਹ ਕਿਵੇਂ ਕਿਸ ਤਰ੍ਹਾਂ ਇਹ ਸ਼ਾਇਰ ਬਣਦਾ ਤੇ ਕਿਸ ਤਰ੍ਹਾਂ ਉਸ ਕੁੜੀ ਦੀ ਮੁਹੱਬਤ ਦੇ ਵਿੱਚ ਆਪਣੇ ਆਪ ਨੂੰ ਢਾਲਦਾ ਹੈ ਤੇ ਅੰਤ ਉਸ ਨੂੰ ਬਿਨਾਂ ਪ੍ਰਾਪਤ ਕੀਤੇ ਹੀ ਉਸ ਮੁਹੱਬਤ ਨੂੰ ਕਿਵੇਂ ਸਫਲ ਬਣਾਉਂਦਾ ਹੈਗਾ, ਇਹ ਕਹਾਣੀ ਹੈ ਜਿਹੜੀ ਉਹ ਸ਼ਾਇਰ ਦੀ, ਜਿਸ ਨੂੰ ਅਸੀਂ ਤੁਹਾਨੂੰ ਪੂਰੀ ਨਹੀਂ ਦੱਸਾਂਗੇ, ਤੁਹਾਡਾ ਮਜ਼ਾ ਜਿਹੜਾ ਉਹ ਕਿਰਕਰਾ ਹੋ ਸਕਦਾ ਹੈਗਾ। ਹੁਣ ਜੇਕਰ ਗੱਲ ਕਰੀ ਜਾਵੇ ਇਸ ਫਿਲਮ ਦੀ ਖੂਬਸੂਰਤੀ ਦੀ, ਤਾਂ ਉਹ ਇਹ ਹੈ ਕਿ ਇਹ ਫਿਲਮ ਸਾਹਿਤ, ਕਲਾ ਤੇ ਮੁਹੱਬਤ ਦੀ ਬਾਤ ਪਾਉਂਦੀ ਹੈ। ਸਾਹਿਤ ਦੀ ਬਾਤ ਪਾਉਂਦੀ ਪੰਜਾਬੀ ਸਿਨੇਮਾ ਦੇ ਵਿੱਚ ਇੱਕ ਪਹਿਲਾਂ ਗੁਰਦਾਸ ਮਾਨ ਦੀ ਟੀਮ ਵੱਲੋਂ ਬਣਾਈ ਗਈ ਫਿਲਮ ਵਾਰਿਸ ਸ਼ਾਹ ਸੀ, ਜੋ ਕਿ ਵਾਰਿਸ ਸ਼ਾਹ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਸੀ। ਉਹਦੇ ਵਿੱਚ ਵੀ ਸ਼ੇਰੋ ਸ਼ਾਇਰੀ ਦੀ ਗੱਲ ਕੀਤੀ ਜਾਂਦੀ ਹੈ, ਜੋ ਵਾਰਿਸ ਸ਼ਾਹ ਨੇ ਹੀਰ ਰਚੀ, ਹੀਰ ਦੀ ਰਚਨਾ ਕੀਤੀ, ਉਸ ਦੀ ਬਾਤ ਪਾਈ ਜਾਂਦੀ ਹੈ। ਪਰ ਸ਼ਾਇਰ ਫਿਲਮ ਦੇ ਵਿੱਚ ਇਤਿਹਾਸ ਨੂੰ ਨਹੀਂ ਲਿਆ ਗਿਆ, ਬਲਕਿ ਇੱਕ ਕਹਾਣੀ ਨੂੰ ਬਣਾਇਆ ਗਿਆ। ਉਸ ਕਹਾਣੀ ਦੇ ਜ਼ਰੀਏ ਸ਼ੇਰੋ ਸ਼ਾਇਰੀ ਦੀ ਗੱਲ ਕੀਤੀ ਗਈ ਹੈ, ਜਿਹੜੀ ਕਿ ਸਤਿੰਦਰ ਸਰਤਾਜ ਦੇ ਮੂੰਹੋਂ ਤੇ ਨੀਰੂ ਬਾਜਵਾ, ਜੋ ਕਿ ਸੀਰੋ ਦਾ ਪਾਤਰ ਨਿਭਾਉਂਦੀ ਹੈ, ਉਹਦੇ ਮੂੰਹੋਂ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਦਰਸ਼ਕਾਂ ਨੂੰ ਤੇ ਖਿੱਚ ਪਾਉਂਦੀ ਹੈ। ਹੁਣ ਜੇਕਰ ਇਸ ਫਿਲਮ ਦੀਆਂ ਕਮਜ਼ੋਰੀਆਂ ਦੀ ਗੱਲ ਕੀਤੀ ਜਾਵੇ ਤਾਂ ਡਾਇਰੈਕਟਰ ਵੱਲੋਂ ਕਿਤੇ ਨਾ ਕਿਤੇ ਬਹੁਤ ਸਾਰੀਆਂ ਕਮਜ਼ੋਰੀਆਂ ਵੀ ਇਸ ਫਿਲਮ ਦੇ ਵਿੱਚ ਰਹਿ ਗਈਆਂ। ਕਥਾ ਦੇ ਪੱਖੋਂ ਇਸ ਫਿਲਮ ਦੀ ਗਤੀ ਦੇ ਵਿੱਚ ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ ਹੈ, ਜਿੱਥੇ ਕਿਤੇ ਦਰਸ਼ਕ ਜਿਹੜਾ ਉਹ ਫਿਲਮ ਨਾਲੋਂ ਟੁੱਟਦਾ ਮਹਿਸੂਸ ਕਰਦਾ, ਪਰ ਫਿਰ ਵੀ ਨਾਲ ਨਾਲ ਆਪਣੀ ਇਹ ਫਿਲਮ ਦਰਸ਼ਕ ਨੂੰ ਤੋਰ ਲੈਂਦੀ ਹੈ। ਇਸ ਤੋਂ ਬਿਨਾਂ ਫਿਲਮ ਦੀ ਸ਼ੁਰੂਆਤ ਦੇ ਹੁੰਦੀ ਹੈਗੀ, ਜੋਗਰਾਜ ਨੂੰ ਇੱਕ ਕਵੀਸ਼ਰ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ, ਜਿਹੜਾ ਕਿ ਇਨਕਲਾਬੀ ਕਵਿਤਾਵਾਂ ਦੇ ਰੂਪ ਵਿੱਚ ਸਿਸਟਮ ਨੂੰ, ਸਟੇਟ ਨੂੰ ਟੱਕਰ ਦੇਣ ਵਾਲੀਆਂ ਕਵਿਤਾਵਾਂ ਗਾਉਂਦਾ। ਪਰ ਉਸ ਜਿਹੜੀ ਸਿਸਟਮ ਦੇ ਵਿੱਚ ਕਵੀਸ਼ਰੀ ਦੀ ਪੰਜਾਬ ਦੀ ਮਹਾਨ ਗਾਥਾ ਦਾ ਜਿਹੜਾ ਅੰਤ ਡਾਇਰੈਕਟਰ ਗਲਤੀ ਨਾਲ ਜਿਹੜਾ ਉਹ ਕਰ ਬੈਠਦਾ ਕਿ ਉਸ ਕਵੀਸ਼ਰ ਨੂੰ ਝੋਟੇ ਨਾਲ ਸਨਮਾਨਿਤ ਕਰਕੇ ਉਸ ਗਾਥਾ ਨੂੰ ਉੱਥੇ ਬੰਦ ਕਰ ਦਿੰਦਾ, ਜਿਹੜਾ ਕਿ ਇੱਕ ਤਰ੍ਹਾਂ ਨਾਲ ਪੰਜਾਬ ਦੀ ਲੋਕ ਗਾਥਾ ਦਾ ਅਪਮਾਨ ਵੀ ਹੈ ਤੇ ਇਸ ਡਾਇਰੈਕਟਰ ਦੀ ਬਹੁਤ ਵੱਡੀ ਗਲਤੀ ਵੀ ਹੈ, ਜਿਹੜੀ ਕਿ ਫਿਲਮ ਦਾ ਇੱਕ ਉਗੜਵਾਂ ਪੱਖ ਹੋ ਸਕਦਾ ਸੀਗਾ, ਉਹ ਡਾਇਰੈਕਟਰ ਵੱਲੋਂ ਇਹ ਨਹੀਂ ਦਿਖਾਇਆ ਗਿਆ, ਜਿਹੜਾ ਕਿ ਫਿਲਮ ਦੀ ਕਮਜ਼ੋਰੀ ਸਾਬਤ ਹੋਇਆ। ਇਸ ਤੋਂ ਇਲਾਵਾ ਫਿਲਮ ਦੀ ਕਾਸਟਿਊਮ ਦੇ ਵਿੱਚ ਵੀ ਦਰਸ਼ਕਾਂ ਨੂੰ ਥੋੜ੍ਹੀ ਘਾਟ ਮਹਿਸੂਸ ਕੀਤੀ ਗਈ ਕਿ ਜਦੋਂ ਸੱਤਾ ਨਾਂ ਦਾ ਜਿਹੜਾ ਪਾਤਰ ਹੈਗਾ, ਉਹ ਪਹਿਲਾਂ ਜ਼ਿਮੀਂਦਾਰਾਂ ਦਾ ਸਿੰਪਲ ਸਾਦਾ ਮੁੰਡਾ ਹੁੰਦਾ, ਪਰ ਜਦੋਂ ਸ਼ਾਇਰ ਬਣਦਾ ਤਾਂ ਇੱਕਦਮ ਉਹ ਲਾਈਮਲਾਈਟ ਦੇ ਵਿੱਚ ਆ ਜਾਂਦਾ ਤੇ ਇੱਕਦਮ ਬਹੁਤ ਸੋਹਣਾ ਕਾਸਟਿਊਮ ਪਾ ਕੇ ਦਰਸ਼ਕਾਂ ਨੂੰ ਸਕਰੀਨ ਦੇ ਉੱਤੇ ਜਿਹੜਾ ਉਹ ਦਿਖਾਈ ਦਿੰਦਾ, ਜਿੱਥੇ ਦਰਸ਼ਕਾਂ ਨੂੰ ਇਹ ਗੱਲ ਖਟਕਦੀ ਹੈ, ਕਿਉਂਕਿ ਬਦਲਾਅ ਜਿਹੜਾ ਮਨੁੱਖ ਦੇ ਵਿੱਚ ਉਹ ਹੌਲੀ ਹੌਲੀ ਸਹਿਜ ਸਹਿਜ ਨਾਲ ਹੀ ਆਉਂਦਾ ਤੇ ਸਹਿਜ ਨਾਲ ਹੀ ਆਇਆ ਬਦਲਾਅ ਜਿਹੜਾ ਉਹ ਚੰਗਾ ਲੱਗਦਾ। ਪਰ ਕੁੱਲ ਮਿਲਾ ਕੇ ਇਹਨਾਂ ਕੁਝ ਗਲਤੀਆਂ ਦੇ ਬਾਵਜੂਦ ਫਿਲਮ ਦਰਸ਼ਕਾਂ ਨੂੰ ਆਪਣੇ ਨਾਲ ਜੋੜਦੀ ਹੈ ਤੇ ਦਰਸ਼ਕ ਉਸ ਦੇ ਨਾਲ ਜੁੜ ਕੇ ਅੱਗੋਂ ਉਸ ਫਿਲਮ ਦੀ ਸ਼ੇਰੋ ਸ਼ਾਇਰੀ ਦੇ ਨਾਲ ਤੁਰੇ ਜਾਂਦੇ ਹੈ ਤੇ ਉਸ ਮੁਹੱਬਤ ਦੀ ਬਾਤ ਪਾਉਂਦੀ ਫਿਲਮ ਸ਼ਾਇਰ ਨੂੰ ਨਾਲ ਨਾਲ ਦੇਖਦੇ ਨੇ ਤੇ ਮਾਣਦੇ ਨੇ। ਖਾਸ ਕਰ ਉਹਨਾਂ ਲੋਕਾਂ ਨੂੰ ਜ਼ਿਆਦਾ ਪਸੰਦ ਆਊਗੀ ਜੋ ਮੁਹੱਬਤ, ਕਿਤਾਬਾਂ, ਸੰਗੀਤ, ਕਲਾ ਨੂੰ ਪਿਆਰ ਕਰਨ ਵਾਲੇ ਨੇ ਤੇ ਜੋ ਦਰਸ਼ਕ ਸਿਨੇਮਾ ਹਾਲ ਦੇ ਵਿੱਚ ਚਟਕਾਰਾ ਭਾਲਦੇ ਨੇ, ਜੋ ਲਾਈਮਲਾਈਟ ਦੇ ਲਿਸ਼ਕਾਰੇ ਭਾਲਦੇ ਨੇ, ਉਹ ਉਹਨਾਂ ਦਰਸ਼ਕਾਂ ਨੂੰ ਥੋੜ੍ਹਾ ਇਹ ਫਿਲਮ ਬੋਰ ਕਰ ਸਕਦੀ ਹੈ। ਪਰ ਜ਼ਿਆਦਾਤਰ ਮੁਹੱਬਤ ਦੀ ਬਾਤ ਪਾਉਣ ਵਾਲੀ ਫਿਲਮ ਦਰਸ਼ਕਾਂ ਨੂੰ ਪਸੰਦ ਵੀ ਆ ਰਹੀ ਹੈ, ਕਿਉਂਕਿ ਸਿਨੇਮਾ ਘਰਾਂ ਦੇ ਵਿੱਚ ਵੀ ਇਸ ਫਿਲਮ ਨੇ ਕਾਫੀ ਅੱਛਾ ਜਿਹੜਾ ਉਹ ਆਪਣਾ ਪਰਫਾਰਮੈਂਸ ਦਿੱਤੀ ਸੀ ਤੇ ਹੁਣ O T T platform ਦੇ ਉੱਤੇ ਇਹ ਫਿਲਮ ਆਈ ਹੈ ਤੇ O T T ਉੱਤੇ ਵੀ ਇਸ ਫਿਲਮ ਨੂੰ ਬਹੁਤ ਜ਼ਿਆਦਾ ਮੁਹੱਬਤ ਜਿਹੜੀ ਉਹ ਮਿਲ ਰਹੀ ਹੈ। ਸੋ ਕੁੱਲ ਮਿਲਾ ਕੇ ਸ਼ਾਇਰ ਫਿਲਮ ਪੰਜਾਬੀ ਸਿਨੇਮਾ ਦੀ ਪ੍ਰਾਪਤੀ ਹੈ, ਜਿਵੇਂ ਕਿ ਵਾਰਿਸ ਸ਼ਾਹ ਫਿਲਮ ਸੀ, ਇਸ ਲਈ ਇਹ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਇਸ ਲਈ ਫਿਲਮੀ ਵੱਲੋਂ ਇਸ ਫਿਲਮ ਨੂੰ ਰੇਟਿੰਗ ਦੇ ਤੌਰ ਤੇ ਪੰਜ ਵਿੱਚੋਂ ਚਾਰ ਨੰਬਰ ਅਸੀਂ ਦੇ ਰਹੇ ਹਾਂ। ਤੁਹਾਡਾ ਚੈਨਲ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।